ਹਾਂ ਵੀ ਦੋਸਤੋ, ਆਪਾਂ ਅੱਜ ਚੈੱਕ ਕਰਾਂਗੇ ਬੈਰਿੰਗ ਨੂੰ ਦੇਖਣ ਦਾ ਤਰੀਕਾ ਕਿ ਸਹੀ ਆ ਜਾਂ ਗਲਤ ਆ। ਕਈ ਵਾਰੀ ਕੀ ਹੁੰਦਾ, ਬੈਰਿੰਗ ਆਪਾਂ ਕੱਢਦੇ ਆ ਹੈੱਡ ਦੇ ਵਿੱਚੋਂ, ਇੱਕ ਬੈਰਿੰਗ ਸਹੀ ਹੁੰਦਾ ਤੇ ਇੱਕ ਖਰਾਬ ਹੁੰਦਾ ਤੇ ਪਤਾ ਨਹੀਂ ਲੱਗਦਾ ਵੀ ਹੁਣ ਦੋਵੇਂ ਬਦਲੀਏ ਕਿ ਇੱਕ। ਕਰਨਾ ਕੁਛ ਨਹੀਂ, ਤੁਸੀਂ ਹਵਾ ਵਾਲੀ ਲੈ ਲੈਣੀ ਆ ਗੇਜ ਗੰਨ। ਜਦੋਂ ਤੁਸੀਂ ਇਹ 'ਤੇ ਮਾਰੋਗੇ, ਜੇ ਤਾਂ ਬੈਰਿੰਗ ਫੜਦਾ ਫੁੱਲ ਸਪੀਡ ਤੇ ਆਵਾਜ਼ ਬਿਲਕੁਲ ਨਹੀਂ ਆਉਂਦੀ, ਟਿਕ ਟਿਕ ਨਹੀਂ ਕਰਦਾ, ਤੇ ਸਮਝ ਲਓ ਬੈਰਿੰਗ ਹੈਗਾ ਸਹੀ। ਆਹ ਹੁਣ ਬੈਰਿੰਗ ਹੈਗਾ ਸਹੀ, ਇਹ ਗੇੜੇ ਪੂਰੇ ਕੱਢਦਾ ਆ, ਨਾਲ ਹੀ ਚੱਲ ਪੈਂਦਾ ਜਦੋਂ ਆਪਾਂ ਹਵਾ ਮਾਰਦੇ। ਤੇ ਜਦੋਂ ਮਸ਼ੀਨ ਸਾਈਜ਼ ਨਹੀਂ ਸਹੀ ਹੁੰਦੀ, ਟਿਕ ਟਿਕ ਕਰਦੀ, ਅੜ ਕੇ ਚੱਲਦੀ। ਹੁਣ ਆਹ ਇੱਕ ਬੈਰਿੰਗ ਹੈਗਾ, ਇਹ ਹੈਗਾ ਅਗਲੇ ਪਾਸੇ ਦਾ ਵੱਡਾ ਬੈਰਿੰਗ। ਇਹ ਸਪੀਡ ਨਹੀਂ ਫੜਦਾ ਹਵਾ ਨਾਲ ਹੁਣ ਨਹੀਂ, ਅੜ ਅੜ ਕੇ ਚੱਲਦਾ। ਤੇ ਇਹ ਬੈਰਿੰਗ ਖਰਾਬ ਆ, ਕਿਉਂਕਿ ਕਈ ਵਾਰੀ ਆਪਾਂ ਦੋਨੇ ਬੈਰਿੰਗ ਬਦਲ ਦਿੰਦੇ ਆ ਤੇ ਬਦਲਣਾ ਇੱਕ ਹੁੰਦਾ। ਇਹਦੀ ਸਪੀਡ ਵੀ ਘੱਟ ਆ, ਪਿੱਛੋਂ ਕੰਗਣੀ ਹਿਲਦੀ ਆ ਬਹੁਤ ਜ਼ਿਆਦਾ। ਇਹਨੂੰ ਜੰਗਾਲ ਲੱਗਿਆ, ਇਹਨੂੰ ਪਾਣੀ ਲੱਗਿਆ। ਹੁੰਦਾ ਕੀ ਆ, ਜਦੋਂ ਮਸ਼ੀਨ ਖੜ੍ਹੀ ਰਹਿੰਦੀ ਆ ਹਫ਼ਤਾ, 2 ਹਫ਼ਤੇ, 15 ਦਿਨ, ਤੇ ਉਹਦੇ ਵਿੱਚ ਜਿਹੜਾ ਪਾਣੀ ਹੁੰਦਾ ਉਹ ਜੰਮ ਜਾਂਦਾ ਗੋਲੀਆਂ ਨਾਲ। ਉਹਦੇ ਕਰਕੇ ਜਦੋਂ ਦੁਬਾਰਾ ਮਸ਼ੀਨ ਚੱਲਦੀ ਆ ਤੇ ਉਹ ਟੋਏ ਪਾ ਦਿੰਦੀ ਆ, ਖੱਡੇ ਪੈ ਜਾਂਦੇ, ਉਹਦੇ ਕਰਕੇ ਬੈਰਿੰਗ ਆ ਜਿਹੜਾ ਖਰਾਬ ਹੋ ਜਾਂਦਾ। ਹਮੇਸ਼ਾ ਹੀ ਅਗਲਾ ਬੈਰਿੰਗ ਖਰਾਬ ਹੁੰਦਾ ਏ, ਪਿਛਲਾ ਨਹੀਂ ਹੁੰਦਾ। ਹੁਣ ਇਹ ਆਵਾਜ਼ ਕਰਦਾ, ਤੁਹਾਡੇ ਸਾਹਮਣੇ ਟਿਕ ਟਿਕ ਦੀ ਆਵਾਜ਼ ਆ ਰਹੀ ਆ, ਤੁਸੀਂ ਚੈੱਕ ਕਰ ਸਕਦੇ ਹੋ। ਅੜ ਅੜ ਕੇ ਚੱਲਦਾ, ਦੇਖ ਲਓ, ਮਾੜੀ ਮਾੜੀ ਆਵਾਜ਼ ਆ ਰਹੀ ਆ ਟਿਕ ਟਿਕ ਦੀ, ਅੜ ਅੜ ਕੇ ਚੱਲਦਾ। ਜਦੋਂ ਘੁਮਾਵਾਂਗੇ ਗੋਲੀਆਂ ਟਿਕ ਟਿਕ ਕਰਦੀਆਂ। ਆਹ ਜਿਹੜਾ ਇਹ ਕੇਰਾਂ ਹੀ ਭੱਜ ਪੈਂਦਾ ਹਵਾ ਨਾਲ। ਦੋਸਤੋ, ਇਹ ਸਹੀ ਬਿਲਕੁਲ ਤਰੀਕਾ ਜਿਹੜਾ ਬੈਰਿੰਗ ਨੂੰ ਚੈੱਕ ਕਰਨ ਦਾ ਹਵਾ ਦੇ ਨਾਲ। ਕਈ ਵਾਰੀ ਆਪਾਂ ਦੋਨੇ ਬੈਰਿੰਗ ਬਦਲ ਦਿੰਦੇ ਆ, ਉਹ ਬਦਲਣਾ ਇੱਕ ਹੁੰਦਾ, ਹੁੰਦੇ ਇਹ ਪਾਣੀ ਨਾਲ ਹੀ ਖਰਾਬ ਆ। ਮਸ਼ੀਨ ਨਾ ਵੀ ਚੱਲਦੀ ਹੋਵੇ, ਤੁਸੀਂ ਹਫ਼ਤੇ ਬਾਅਦ, ਭਾਵੇਂ ਗੱਡੀ ਆ ਜਾਂ ਮੋਟਰਸਾਈਕਲ ਆ ਜਾਂ ਕੁਝ ਵੀ, ਜਿਹੜੀ ਮਰਜ਼ੀ ਮਸ਼ੀਨ ਹੋਵੇ, ਉਹਨੂੰ ਹਫ਼ਤੇ ਬਾਅਦ ਗੇੜਾ ਜ਼ਰੂਰ ਦਿਆ ਕਰੋ, ਕਿਉਂਕਿ ਜਿਹੜਾ ਗਰੀਸ ਹੁੰਦਾ, ਗਰੀਸ ਵਿੱਚ ਜੰਮ ਜਾਂਦਾ, ਉਹਦੇ ਨਾਲ ਜਿਹੜਾ ਪਾਣੀ ਪਿਆ ਹੁੰਦਾ ਉਹ ਗੋਲੀਆਂ ਦੇ ਥੱਲੇ ਵੜ ਜਾਂਦਾ। ਮੁੜ ਕੇ ਜਦੋਂ ਦੁਬਾਰਾ ਘੁਮਾਉਣੇ ਆਪਾਂ ਮਸ਼ੀਨ ਨੂੰ, ਚਲਾਉਣੇ ਆ, ਤੇ ਉਹਦੇ ਨਾਲ ਵਿੱਚ ਖੱਡੇ ਪੈ ਜਾਂਦੇ। ਹੁਣ ਇਹ ਬੈਰਿੰਗ ਆਵਾਜ਼ ਬਹੁਤ ਜ਼ਿਆਦਾ ਕਰਦਾ ਜਦੋਂ ਆਪਾਂ ਹਵਾ ਦੇ ਨਾਲ, ਹੱਥ ਨੂੰ ਦੱਸਦਾ, ਜਦੋਂ ਆਪਾਂ ਉਂਗਲਾਂ ਦੇ ਵਿੱਚ ਫੜਿਆ ਹੋਇਆ ਇਹਨੂੰ, ਪਤਾ ਲੱਗਦਾ ਵੀ ਗੋਲੀਆਂ ਇਹਦੀਆਂ ਵਾਈਬ੍ਰੇਸ਼ਨ ਕਰਦੀਆਂ ਬਹੁਤ ਜ਼ਿਆਦਾ। ਇਸ ਕਰਕੇ ਹੁਣ ਆਪਾਂ ਇਹਦਾ ਇੱਕੋ ਹੀ ਬੈਰਿੰਗ ਚੇਂਜ ਕਰਾਂਗੇ ਜਾਂ ਦੋਨੇ ਹੀ ਕਰਾਂਗੇ। ਵੈਸੇ ਤਾਂ ਆਹ ਜੰਗਾਲ ਲੱਗਾ ਹੋਇਆ ਬਹੁਤ ਇਹਨੂੰ, ਇਹੀ ਕਰਨ ਦਾ ਫਾਇਦਾ ਇਹਨੂੰ, ਇਹੀ ਬੈਰਿੰਗ ਆਪਾਂ ਚੇਂਜ ਕਰਾਂਗੇ ਇਹਦਾ। ਤੇ ਇੱਕ ਹੋਰ ਵੀ ਹੁੰਦੀ ਆ, ਜੇ ਆਪਾਂ ਕਈ ਵਾਰੀ ਨਾ ਕਹਿੰਦੇ ਮਾੜਾ ਚੰਗੇ ਨੂੰ ਵੀ ਲੈ ਡੁੱਬਦਾ, ਤੇ ਬੈਰਿੰਗ ਤਾਂ ਭਾਵੇਂ ਦੀ ਦੋਵੇਂ ਚੇਂਜ ਕਰ ਦਿਓ, ਚੰਗੀ ਗੱਲ ਆ, ਪਰ ਆਹ ਬੈਰਿੰਗ ਜਮਾਂ ਸਾਫ਼ ਆ। ਕਾਰਨ ਇਹ ਆ ਜਿਹੜੀ ਮਸ਼ੀਨ ਬੰਦ ਰਹਿੰਦੀ ਆ, ਉਹਦੇ ਕਰਕੇ ਹੁੰਦਾ ਹੈ। ਹੁਣ ਆਪਾਂ ਇਹਨੂੰ ਸਾਫ਼ ਕਰਕੇ ਤੇ ਜਿਹੜਾ ਪੈਣ ਵਾਲਾ ਉਹ ਪਾਵਾਂਗੇ, ਨਹੀਂ ਤਾਂ ਫਿਰ ਨਵਾਂ ਲਿਆ ਕੇ ਪਾਵਾਂਗੇ। ਦੋਸਤੋ, ਤੁਸੀਂ ਦੱਸੋ ਵੀਡੀਓ ਕਿਵੇਂ ਲੱਗੀ ਤੁਹਾਨੂੰ, ਇਹ ਤਰੀਕਾ ਸਹੀ ਆ? ਚੈਨਲ ਨੂੰ ਫੋਲੋ, ਕਮੈਂਟ।